ਗੱਡੀ 'ਚ ਕੋਈ ਕੁਆਲਿਟੀ ਹੁੰਦੀ ਹੈ, ਉੱਥੇ ਹੀ ਜਾਣ ਦਾ ਫਾਇਦਾ ਹੁੰਦਾ ਹੈ, ਉੱਥੇ ਹੀ ਸਮਾਂ ਬਰਬਾਦ ਕਰਨ ਦਾ ਫਾਇਦਾ ਹੁੰਦਾ ਹੈ। ਅਗਰ ਜੇ ਸਾਨੂੰ ਕੋਈ ਹੋਰ ਬੁਲਾਉਂਦਾ, ਅਸੀਂ ਕਿਤੇ ਨਹੀਂ ਜਾਂਦੇ।
ਸਾਰੇ ਆਏ ਹੋਏ ਮਹਿਮਾਨਾਂ ਨੂੰ ਸਤਿ ਸ੍ਰੀ ਅਕਾਲ ਜੀ। ਹੁਸ਼ਿਆਰਪੁਰ ਆਟੋਮੋਬਾਈਲ ਚੁੰਨੀ ਵੱਲੋਂ ਸਾਡਾ ਸਾਰਾ ਸਟਾਫ ਇੱਥੇ ਆਇਆ ਹੋਇਆ।
ਪਿੰਡ ਬਰਾਸ ਵਿਖੇ ਮਾਰੂਤੀ ਸਜ਼ੂਕੀ ਅਰੀਨਾ ਵੱਲੋਂ ਕਰਵਾਇਆ ਗਿਆ ਮੈਗਾ ਗ੍ਰਾਮੀਣ ਮਹਾਂਉਤਸਵ।ਇਸ ਮੌਕੇ ਤੇ ਮਨੋਜ ਕੁਮਾਰ ਤੇ ਸਟੇਟ ਅਵਾਰਡੀ ਨੌਰੰਗ ਸਿੰਘ ਨੇ ਮੁੱਖ ਮਹਿਮਾਨ ਵਜੋਂ ਸ਼ਮੂਲੀਅਤ ਕੀਤੀ।
ਭਈਆ, ਹਾਂਜੀ, ਗਰਮੀ ਤਾਂ ਨਹੀਂ ਲੱਗਦੀ? ਤਾਂ ਲਓ ਜੀ, ਹੁਣ ਆਪਾਂ ਇਹ ਗੇਮ ਸ਼ੁਰੂ ਕਰਨ ਲੱਗੇ ਜੀ। ਗੇਮ ਕਿਸ ਤਰ੍ਹਾਂ ਹੈਗੀ ਆ, ਆਪਾਂ ਇੱਕ ਗਾਣਾ ਚਲਾਵਾਂਗੇ, ਠੀਕ ਆ ਜੀ? ਗਾਣਾ ਚਲਾਵਾਂਗੇ, ਤੁਸੀਂ ਕੁਰਸੀਆਂ ਦੇ ਉੱਪਰ ਦੀ ਘੁੰਮਣਾ, ਠੀਕ ਆ ਜੀ? ਇਹ ਕੁਰਸੀਆਂ ਹੈਗੀਆਂ ਨੇ ਸੱਤ ਤੇ ਮੈਂਬਰ ਹੈਗੇ ਹੋ ਅੱਠ। ਅੱਠਾਂ ਦੇ ਵਿੱਚੋਂ ਜਿਹੜੇ ਸੱਤ ਮੈਂਬਰ ਇੱਥੇ ਬੈਠ ਜਾਣਗੇ, ਠੀਕ ਆ ਜੀ, ਉਹ ਅੱਗੇ ਵਧੀ ਜਾਣਗੇ, ਇੱਕ ਇੱਕ ਕੁਰਸੀ ਆਪਾਂ ਘਟਾਈ ਜਾਵਾਂਗੇ। ਜਿਹੜਾ ਮੈਂਬਰ ਖੜਾ ਰਹਿ ਜਾਏਗਾ, ਉਹ ਆਊਟ ਹੋ।
ਤੁਹਾਡੇ ਆਪਣੇ ਪਿੰਡ ਦੇ ਨੇ, ਪਿੰਡ ਬਰਾਸ। ਗੁਰਦੀਪ ਸਿੰਘ ਵੀ, ਉਹ ਵੀ। ਕੀ ਗੱਲ, ਸੁਸਤੀ ਪੈ ਗਈ ਹੈ ਨਾ ਜੀ? ਸੋ ਇਸ ਤੋਂ ਬਾਅਦ ਦਲਵੀਰ ਸਿੰਘ, ਪਿੰਡ ਢੋਲਾ, ਦਲਵੀਰ ਸਿੰਘ ਜੀ। ਤਾੜੀਆਂ ਚੰਗੀ ਤਰ੍ਹਾਂ ਮਾਰ ਦਿਓ ਜੀ, ਜ਼ੋਰਦਾਰ ਤਾੜੀਆਂ। ਕੋਸ਼ਿਸ਼ ਕੀਤੀ ਗਈ ਹੈ ਕਿ ਤੁਹਾਨੂੰ ਜਿੰਨਾ ਹੋ ਸਕਦਾ ਹੈ ਗੱਡੀਆਂ ਦੇ ਬਾਰੇ ਵੀ ਵੱਧ ਤੋਂ ਵੱਧ ਤੁਹਾਨੂੰ ਜਾਣਕਾਰੀ ਦਿੱਤੀ ਜਾ ਸਕੇ ਔਰ ਵੱਧ ਤੋਂ ਵੱਧ ਹੀ ਹੁਸ਼ਿਆਰਪੁਰ ਆਟੋਮੋਬਾਈਲ ਚੁੰਨੀ ਧੰਨਵਾਦ ਕੀਤਾ ਜਾਂਦਾ ਜੀ। ਜੀ, ਗੁਰਦੀਪ ਸਿੰਘ ਸਰਪੰਚ ਭੈਰੋਪੁਰ, ਸਰਦਾਰ ਗੁਰਦੀਪ ਸਿੰਘ ਸਰਪੰਚ ਭੈਰੋਪੁਰ, ਸੋ ਇਹਨਾਂ ਦੇ ਲਈ ਵੀ ਜ਼ੋਰਦਾਰ ਤਾੜੀਆਂ ਜੀ। ਅਮਰਜੀਤ ਸਿੰਘ, ਇਸ ਤੋਂ ਬਾਅਦ ਰਬਦੀਨ ਖਾਨ ਜੀ, ਜ਼ੋਰਦਾਰ ਤਾੜੀ। ਅੱਜ ਕੱਲ੍ਹ ਦੋਸਤੋ ਜਵਾਨੀ ਬੋਲਦੀ। ਜੀ ਹਾਂ, ਚੜ੍ਹਦੀ ਜਵਾਨੀ ਦੇ ਨਾਲ ਸਾਡੀ ਸੋਚ ਜਵਾਨ ਹੋ ਚੁੱਕੀ ਹੈ ਤੇ ਜਵਾਨ ਸੋਚ ਦੇ ਨਾਲ ਸਾਨੂੰ ਚਾਹੀਦਾ ਕੁਝ ਨਵਾਂ ਤੇ ਕੁਝ ਵਧੀਆ। ਸੋ ਕੁਝ ਬਿਹਤਰੀਨ ਲੈ ਕੇ ਆਪਾਂ ਹੋਰ ਸੁਨਹਿਰੀ ਬਣਾ ਦਿੱਤਾ। ਸੋ ਬਹੁਤ ਬਹੁਤ ਮਿਹਰਬਾਨੀ। ਹੁਣ ਮੈਂ ਹੌਸਲਾ ਜਿਹੜਾ ਬਣਿਆ ਰਹਿੰਦਾ। ਸੋ ਮੈਂ ਸਾਰੇ ਹੀ ਬਰਾਸ ਵਾਸੀਆਂ ਦਾ ਬਹੁਤ ਬਹੁਤ
ਸਾਰੇ ਆਏ ਹੋਏ ਮਹਿਮਾਨਾਂ ਨੂੰ ਸਤਿ ਸ੍ਰੀ ਅਕਾਲ ਜੀ। ਹੁਸ਼ਿਆਰਪੁਰ ਆਟੋਮੋਬਾਈਲ ਚੁੰਨੀ ਵੱਲੋਂ ਸਾਡਾ ਸਾਰਾ ਸਟਾਫ ਇੱਥੇ ਆਇਆ ਹੋਇਆ ਤੇ ਉਹਨਾਂ ਵੱਲੋਂ ਜੀ ਆਇਆਂ ਨੂੰ ਇੱਕ ਵਾਰ ਫੇਰ ਤੋਂ। ਹੁਸ਼ਿਆਰਪੁਰ ਆਟੋਮੋਬਾਈਲ ਜੋ ਕਿ ਮਾਰੂਤੀ ਸੁਜ਼ੂਕੀ ਦੀ ਇੱਕ ਆਥੋਰਾਈਜ਼ਡ ਡੀਲਰਸ਼ਿਪ ਹੈ, ਜਿੱਥੇ ਆਪਾਂ ਮਾਰੂਤੀ ਦੀਆਂ ਸਾਰੀਆਂ ਗੱਡੀਆਂ ਸੇਲ ਕਰਦੇ ਹਾਂ। ਸਿਰਫ ਗੱਡੀਆਂ ਦੀ ਸੇਲਸ ਨਹੀਂ, ਉਹਦੇ ਨਾਲ ਅਸੀਂ ਹੋਰ ਵੀ ਕਾਫੀ ਕੁਝ ਪ੍ਰੋਵਾਈਡ ਕਰਦੇ ਹਾਂ। ਮੈਂ ਨਾਲ ਦੀ ਨਾਲ ਦੱਸ ਰਹਾਂਗਾ। ਸਾਡੇ ਕੋਲ ਨੌ ਪ੍ਰੋਡਕਟਸ ਚੱਲ ਰਹੇ ਨੇ, ਜਿਹੜੇ ਕਿ ਪੁਰਾਣੇ ਹੈ, ਤੁਹਾਡੇ ਦੇਖੇ ਭਾਲੇ ਨੇ। ਤੁਸੀਂ ਹਮੇਸ਼ਾ ਇਹਨਾਂ ਨੂੰ ਪ੍ਰੋਤਸਾਹਿਤ ਕੀਤਾ ਔਰ ਹਮੇਸ਼ਾ ਸਾਡਾ ਸਾਥ ਦਿੱਤਾ। ਜਿਹੜਾ ਮਾਰੂਤੀ ਸੁਜ਼ੂਕੀ ਦਾ ਘਰ ਘਰ ਮਾਰੂਤੀ ਦਾ ਸੁਪਨਾ ਹੈ, ਉਹ ਤੁਹਾਡੇ ਬਿਹਾਫ ਤੇ ਹੀ ਪੂਰਾ ਕਰਦੀ ਹੈ।
ਕੋਈ ਵੀ ਦੋ ਨੌਰੰਗ ਸਿੰਘ, ਸਟੇਟ ਅਵਾਰਡੀ ਪ੍ਰਿੰਸੀਪਲ ਸਰ ਔਰ ਮਨੋਜ ਕੁਮਾਰ ਬਬਲਾ ਜੀ ਪ੍ਰਿੰਸੀਪਲ ਸਰ, ਇਹਨਾਂ ਨੂੰ ਦੇਣ ਜਾ ਰਿਹਾ ਜੀ।
ਬਹੁਤ ਹੀ ਭਾਗਾਂ ਭਰਿਆ ਦਿਨ ਅੱਜ ਪਿੰਡ ਬਰਾਸ ਦੇ ਵਿੱਚ ਮੈਗਾ ਗ੍ਰਾਮੀਣ ਮਹਾਂਉਤਸਵ ਜੋ ਮਾਰੂਤੀ ਸੁਜ਼ੂਕੀ ਅਰੀਨਾ ਵੱਲੋਂ, ਹੁਸ਼ਿਆਰਪੁਰ ਆਟੋਮੋਬਾਈਲਸ ਚੁੰਨੀ ਕਲਾਂ ਵੱਲੋਂ ਅੱਜ ਇੱਥੇ ਬਹੁਤ ਸਾਰੀਆਂ ਨਵੀਆਂ ਗੱਡੀਆਂ ਜੋ ਆਪਾਂ ਕਹਿੰਦੇ ਹਾਂ ਤੁਹਾਡੇ ਦੁਆਰ ਆਈਆਂ ਨੇ, ਕਿਉਂਕਿ ਆਮ ਤੌਰ ਤੇ ਸਾਨੂੰ ਏਜੰਸੀਆਂ ਦੇ ਵਿੱਚ ਜਾਣਾ ਪੈਂਦਾ ਹੈ ਵੀ ਕਿਹੜੀ ਗੱਡੀ ਨਿਊ ਆਈ ਹੈ, ਕਿਹੜੀ ਗੱਡੀ ਦੀ ਕੀ ਐਵਰੇਜ ਹੈ, ਕਿਹੜੀ ਗੱਡੀ 'ਚ ਕੀ ਫੰਕਸ਼ਨ ਨੇ। ਪਰ ਅੱਜ ਮੈਂ ਇਹਨਾਂ ਦਾ ਧੰਨਵਾਦ ਕਰਦਾ ਹੁਸ਼ਿਆਰਪੁਰ ਆਟੋਮੋਬਾਈਲਸ, ਜਿਨ੍ਹਾਂ ਨੇ ਪਿੰਡ ਬਰਾਸ ਦੇ ਵਿੱਚ, ਇੱਕ ਸਾਡੇ ਇਲਾਕੇ ਦਾ ਬਹੁਤ ਹੀ ਵੱਡਾ ਨਗਰ ਹੈ ਇਹ, ਜਿੱਥੇ ਬਹੁਤ ਸਾਰੀ ਜਨਸੰਖਿਆ ਵੀ ਹੈ, ਬਹੁਤ ਸਾਰੇ ਪੜ੍ਹੇ ਲਿਖੇ ਸੂਝਵਾਨ ਲੋਕ ਇੱਥੇ ਰਹਿੰਦੇ ਨੇ। ਬਹੁਤ ਸਾਰੀਆਂ ਗੱਡੀਆਂ ਦੀ ਸੇਲ ਇੱਥੇ ਪਹਿਲਾਂ ਵੀ ਹੋਈ ਹੈ ਤੇ ਅੱਜ ਵੀ ਬੁੱਕ ਵੀ ਕਰਾਈ ਹੈ ਤੇ ਨਵੀਂ ਡਿਲੀਵਰੀ ਵੀ ਹੋ ਰਹੀ ਹੈ। ਮੈਂ ਉਹਨਾਂ ਨੂੰ ਵੀ ਵਧਾਈ ਦੇਣਾ ਚਾਹੁੰਦਾ ਜਿਨ੍ਹਾਂ ਨੇ ਅੱਜ ਗੱਡੀਆਂ ਜਿਨ੍ਹਾਂ ਦੀਆਂ ਡਿਲੀਵਰ ਹੋ ਰਹੀਆਂ ਨੇ, ਤੇ ਉਹਨਾਂ ਨੂੰ ਵੀ ਵਧਾਈ ਦੇਣਾ ਚਾਹੁੰਦਾ ਜਿਨ੍ਹਾਂ ਨੇ ਅੱਜ ਬੁਕਿੰਗ ਕਰਾਈ ਹੈ। ਮੈਨੂੰ ਮਾਣ ਵਾਲੀ ਗੱਲ ਹੈ ਕਿ ਸਾਡਾ ਮਾਰੂਤੀ ਸੁਜ਼ੂਕੀ ਅਰੀਨਾ ਦਾ ਜਿਹੜਾ ਕਾਰੋਬਾਰ ਹੈ, ਬਹੁਤ ਵੱਡਾ ਕਾਰੋਬਾਰ ਹੈ। ਮੈਨੂੰ ਲਗਭਗ ਹਰ ਇੱਕ ਜਿੱਥੇ ਵੀ ਘੁੰਡ ਚੁਕਾਈ ਹੁੰਦੀ ਹੈ, ਉੱਥੇ ਜਾਣ ਦਾ ਮੌਕਾ ਵੀ ਮਿਲਦਾ ਹੈ, ਕਿਉਂਕਿ ਜਿਹੜੀ ਗੱਡੀ 'ਚ ਕੋਈ ਕੁਆਲਿਟੀ ਹੁੰਦੀ ਹੈ, ਉੱਥੇ ਹੀ ਜਾਣ ਦਾ ਫਾਇਦਾ ਹੁੰਦਾ ਹੈ, ਉੱਥੇ ਹੀ ਸਮਾਂ ਬਰਬਾਦ ਕਰਨ ਦਾ ਫਾਇਦਾ ਹੁੰਦਾ ਹੈ। ਅਗਰ ਜੇ ਸਾਨੂੰ ਕੋਈ ਹੋਰ ਬੁਲਾਉਂਦਾ, ਅਸੀਂ ਕਿਤੇ ਨਹੀਂ ਜਾਂਦੇ। ਸੋ ਮੈਂ ਇਸ ਦੇ ਲਈ ਪੂਰੀ ਟੀਮ ਨੂੰ, ਵਿਸ਼ੇਸ਼ ਕਰਕੇ ਸਾਡੇ ਸੰਦੀਪ ਜੀ, ਤੁਸੀਂ ਸਾਰੇ ਜਾਣਦੇ ਹੋ, ਸਭ ਤੋਂ ਪਹਿਲਾਂ ਚੁੰਨੀ ਸੀਗੇ, ਉੱਥੇ ਮੈਂ ਸਭ ਤੋਂ ਪਹਿਲਾਂ ਇੱਕ ਗੱਡੀ ਲਈ, ਫਿਰ ਦੂਜੀ ਲਈ, ਤਿੰਨ ਗੱਡੀਆਂ ਮੈਂ ਐਟ ਏ ਟਾਈਮ ਇੱਕ ਦਿਨ ਡਿਲੀਵਰ ਕਰਵਾਈਆਂ, ਇਹਨਾਂ ਦੀ ਪੂਰੀ ਟੀਮ ਦੀ ਜਿਹੜੀ ਸਰਵਿਸ ਦੇ ਮੁੱਖ ਰੱਖਦੇ ਹੋਏ। ਸੋ ਫਿਰ ਇਹਨਾਂ ਚੁੰਨੀ ਤੋਂ ਸਰਹੰਦ ਚਲੇ ਗਏ। ਅੱਜ ਇਹ ਮਾਣ ਵਾਲੀ ਗੱਲ ਹੈ ਕਿ ਜਿਹੜਾ ਸਾਡਾ ਡਿਸਟ੍ਰਿਕਟ ਫਤਿਹਗੜ੍ਹ ਸਾਹਿਬ ਹੈ, ਉਹਦੇ ਹੁਸ਼ਿਆਰਪੁਰ ਆਟੋਮੋਬਾਈਲਸ ਗੋਬਿੰਦਗੜ੍ਹ ਵਿਖੇ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ ਸਾਡੇ ਡੀਐਮ ਸਾਹਿਬ। ਮੈਂ ਕਿਹਦਾ ਕਿਹਦਾ ਨਾਮ ਲਵਾਂ, ਸਾਰੇ ਸਾਡੇ ਰਿਸਪੈਕਟਡ ਨੇ। ਸੋ ਮੈਂ ਇੱਕ ਵਾਰੀ ਫੇਰ ਸਾਰੀ ਸੰਗਤ ਵੱਲੋਂ, ਵਿਸ਼ੇਸ਼ ਕਰਕੇ ਜਿੰਨੇ ਵੀ ਇੱਥੇ ਦੇ ਇਲਾਕੇ ਤੋਂ ਸੰਗਤ ਆਈ ਹੈ, ਮੈਂ ਮਾਰੂਤੀ ਸੁਜ਼ੂਕੀ ਵਾਲਿਆਂ ਦਾ ਧੰਨਵਾਦ ਕਰਦਾ ਜਿਨੇ ਘਰ ਆ ਕੇ ਸਾਨੂੰ ਸੇਵਾ ਦਿੱਤੀ ਹੈ। Thank you so much. ਸੋ ਇੱਕ ਵਾਰੀ ਮੈਂ ਸਾਡੇ ਪੱਤਰਕਾਰ ਵੀਰ ਦਾ ਵੀ, ਤਰਸੇਮ ਗਿੱਲ ਜੀ ਵੀ ਜਰਗ ਤੋਂ ਚੱਲ ਕੇ ਆਏ ਨੇ, ਇਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਕਿ ਜਿੱਥੇ ਵੀ ਫੰਕਸ਼ਨ ਹੁੰਦਾ ਹੈ, ਵਿਸ਼ੇਸ਼ ਤੌਰ ਤੇ ਪਹੁੰਚਦੇ ਨੇ, ਇੰਨੀ ਦੂਰ ਆ ਕੇ ਇਹ ਸੇਵਾਵਾਂ ਨਿਭਾ ਰਹੇ ਨੇ। ਪੀਟੀ ਨਿਊਜ਼ ਤੇ ਇਹਨਾਂ ਦਾ ਇਹ ਸਾਰਾ ਲਿੰਕ ਚੱਲਣਾ ਵੀ ਹੈ ਤੇ ਖਬਰਾਂ ਵੀ ਨੇ, ਤੇ ਆਪਾਂ ਸਬਸਕ੍ਰਾਈਬ ਵੀ ਕਰਨਾ ਹੈ ਤਾਂ ਕਿ ਅੱਗੇ ਲੋਕਾਂ ਨੂੰ ਪਤਾ ਲੱਗੇ ਵੀ ਇੱਥੇ ਘੁੰਡ ਚੁਕਾਈ ਹੋਈ ਹੈ, ਇੱਥੇ ਮੈਗਾ ਗ੍ਰਾਮੀਣ ਮਹਾਉਤਸਵ ਜਿਹੜਾ ਪਿੰਡ ਬਰਾਸ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਮਨਾਇਆ ਗਿਆ। ਸੋ ਇੱਕ ਵਾਰੀ ਫੇਰ thanks Puri team the, thank you so much.
ਹੁਸ਼ਿਆਰਪੁਰ ਆਟੋਮੋਬਾਈਲਸ ਦਾ, ਜਿਨ੍ਹਾਂ ਨੇ ਮੈਗਾ ਗ੍ਰਾਮੀਣ ਮਹੋਤਸਵ ਦੇ ਤਹਿਤ ਜਿਹੜੀ ਮਰੂਤੀ ਦੀਆਂ ਕਾਰਾਂ ਹੈਗੀਆਂ, ਮਾਰੂਤੀ ਸੁਜ਼ੂਕੀ ਅਰੀਨਾ ਵੱਲੋਂ ਚਲਾਈਆਂ ਜਾ ਰਹੀਆਂ, ਉਹਨਾਂ ਦਾ ਇਹ ਬੜਾ ਵੱਡਾ ਜਿਹੜਾ ਮਹਾਉਤਸਵ ਹੈਗਾ ਇੱਥੇ ਬਰਾਸ ਪਿੰਡ ਦੇ ਵਿੱਚ, ਬੜਾ ਵੱਡਾ ਨਗਰ ਹੈ ਸਾਡਾ ਇਲਾਕੇ ਦਾ, ਇੱਥੇ ਲਗਾਇਆ। ਜਿਹੜੀ ਮਰੂਤੀ ਦੀ ਗੱਡੀ ਹੈ, ਜਿਸ ਤਰ੍ਹਾਂ ਨੌਰੰਗ ਸਿੰਘ ਜੀ ਨੇ ਦੱਸਿਆ ਹੈ, ਇਹ ਗੱਡੀ ਵੈਲਿਊ ਫਾਰ ਮਨੀ ਹੈ। ਜੇਕਰ ਤੁਸੀਂ ਇੱਕ ਵਾਰੀ ਗੱਡੀ ਲੈ ਲੈਂਦੇ ਹੋ ਤਾਂ ਤੁਹਾਨੂੰ ਕੋਈ ਝਿਜਕ ਨਹੀਂ ਆਣੀ, ਕਦੀ ਕੋਈ ਪਰੇਸ਼ਾਨੀ ਨਹੀਂ ਆਣੀ ਇਸ ਦੇ ਵਿੱਚ। ਮੈਂ ਵੀ ਜਦੋਂ ਇਹਨਾਂ ਦਾ ਚੁੰਨੀ ਸ਼ੋਰੂਮ ਪਹਿਲਾਂ ਓਪਨ ਹੋਇਆ ਸੀਗਾ, ਸਭ ਤੋਂ ਫਸਟ ਜਿਹੜੀ ਗੱਡੀ ਹੈ ਉਹ ਮੈਂ ਮਾਰੂਤੀ ਸੁਜ਼ੂਕੀ ਡਿਜ਼ਾਇਰ ਇੱਥੇ ਬੁੱਕ ਕੀਤੀ ਸੀਗੀ, ਜਿਹੜੀ ਸਭ ਤੋਂ ਪਹਿਲੀ ਗੱਡੀ ਸੀਗੀ। ਉਸ ਦਿਨ ਤੋਂ ਲੈ ਕੇ ਹੁਣ ਤੱਕ ਅਸੀਂ ਇਹਨਾਂ ਦੇ ਨਾਲ ਜੁੜੇ ਹੋਏ ਹਾਂ, ਕਿਉਂਕਿ ਇਹਨਾਂ ਦੀ ਜਿਹੜੀ ਸਰਵਿਸ ਹੈ, ਇਹਨਾਂ ਦੀ ਜਿਹੜੀ ਡਿਲੀਵਰੀ ਹੈਗੀ ਹੈ, ਹਰੇਕ ਚੀਜ਼, ਪੂਰੀ ਟੀਮ ਬੜੀ ਡੈਡੀਕੇਟਡ ਹੈ ਹਰੇਕ ਪੁਆਇੰਟ ਆਫ View ਤੋਂ। ਤੇ ਮਾਰੂਤੀ ਸੁਜ਼ੂਕੀ ਦੀਆਂ ਜਿਹੜੀਆਂ ਕਾਰਾਂ ਹੈ, ਇਹਨਾਂ ਦੀ ਜਿਹੜੀ ਕੀਮਤ ਹੈ ਉਹ ਸਭ ਤੋਂ ਘੱਟ ਹੈ। ਜੇ ਤੁਸੀਂ ਅੱਜ ਬਾਜ਼ਾਰ ਦੇ ਵਿੱਚ, ਜੇ ਤੁਹਾਨੂੰ ਆਪਾਂ ਨੂੰ ਕੋਈ ਜ਼ਰੂਰਤ ਪੈ ਵੀ ਜਾਂਦੀ ਹੈ ਵੀ ਆਪਾਂ ਨੇ ਇਹ ਗੱਡੀ ਸੇਲ ਕਰਕੇ ਨਵੀਂ ਗੱਡੀ ਪਰਚੇਜ਼ ਕਰਨੀ ਹੈ, ਤਾਂ ਤੁਹਾਨੂੰ ਕਹਿਣ ਦੀ ਲੋੜ ਨਹੀਂ ਹੈ ਕਿਸੇ ਨੂੰ। ਜੇਕਰ ਤੁਸੀਂ ਅੱਜ ਮਾਰਕੀਟ ਜਾਓਗੇ ਤਾਂ ਇਮੀਡੀਏਟਲੀ ਇਹਦੀ ਸੇਲ ਹੋ ਜਾਂਦੀ ਹੈ, ਕਿਉਂਕਿ ਇਹ ਆਪਣੇ ਜਿਹੜਾ ਇਹਦਾ ਡਿਮਾਂਡ ਹੈ ਬਹੁਤ ਜ਼ਿਆਦਾ ਮਾਰੂਤੀ ਸੁਜ਼ੂਕੀ ਦੀ। ਮੈਂ ਧੰਨਵਾਦ ਵੀ ਕਰਦਾ ਤਾਂ ਸ਼ੁਕਰਗੁਜ਼ਾਰ ਵੀ ਹਾਂ ਪੂਰੇ ਹੁਸ਼ਿਆਰਪੁਰ ਆਟੋਮੋਬਾਈਲਸ ਦਾ। ਇਸਦੇ ਸੰਦੀਪ ਜੀ ਸਾਡੇ ਦੋਸਤ ਜਿਹੜੇ ਹਮੇਸ਼ਾ ਸਾਨੂੰ ਯਾਦ ਕਰਦੇ ਆ, ਸੰਦੀਪ ਸ਼ਰਮਾ ਜੀ GM ਸਾਹਿਬ ਹੈ, ਤੇ ਪੂਰੀ ਹੁਸ਼ਿਆਰਪੁਰ ਆਟੋਮੋਬਾਈਲਸ ਦੀ ਜਿਹੜੀ ਟੀਮ ਹੈ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਵੀ ਕਰਦੇ ਹਾਂ ਜਿਨ੍ਹਾਂ ਨੇ ਇਸ ਨਾਚੀਜ਼ ਨੂੰ ਇੱਥੇ ਲੈ ਕੇ ਆਂਦਾ ਹੈ। ਤੇ ਅਸੀਂ ਤੁਹਾਨੂੰ ਸਾਰਿਆਂ ਨੂੰ ਇੱਕ ਗੁਜ਼ਾਰਿਸ਼ ਵੀ ਕਰਦੇ ਹਾਂ ਕਿ ਜੇਕਰ ਆਪਾਂ ਨੇ ਫੇਥ ਰੱਖਣਾ ਤਾਂ ਮਾਰੂਤੀ ਸੁਜ਼ੂਕੀ ਦੇ ਵਿੱਚ ਹੀ ਰੱਖਣਾ ਹੈ।